ਇੱਕ ਤਾਂ ਜੀ ਸਭ ਤੋਂ ਪਹਿਲਾਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿੰਨਿਆਂ ਨੇ ਵੀ ਤੁਸੀਂ ਸਾਡਾ ਸਾਥ ਦਿੱਤਾ ਇਹ ਸੰਘਰਸ਼ ਦੇ ਵਿੱਚ। ਤੇ ਇੱਕ ਅਸੀਂ ਆਪਦਾ ਨੰਬਰ ਇਸ਼ੂ ਕਰ ਰਹੇ ਹਾਂ, ਇਹਦੇ ਵਿੱਚ WhatsApp number ਅਸੀਂ ਆਪਦਾ ਪਾ ਰਹੇ ਹਾਂ। ਜਿਹਦੇ ਕਿਸੇ ਦੇ ਹੁਣ ਤੱਕ ਵੀ ਪੈਸੇ ਫਸੇ ਪਏ ਨੇ, ਤੁਸੀਂ ਜਿੱਥੋਂ ਵੀ ਬਿਲੋਂਗ ਕਰਦੇ ਹੋ, ਸਾਡੇ ਇਹ ਨੰਬਰ ਦੇ ਉੱਤੇ WhatsApp ਦੇ ਉੱਤੇ ਤੁਸੀਂ ਸਾਡੇ ਨਾਲ ਗੱਲ ਕਰਿਓ, ਆਪਦੀ ਡਿਟੇਲ ਦੱਸਿਓ ਕਿਹੜੇ ਏਜੰਟ ਕੋਲੇ ਕਿੰਨੇ ਟਾਈਮ ਤੋਂ ਕਿੰਨੇ ਤੁਹਾਡੇ ਪੈਸੇ ਫਸੇ ਹੋਏ ਨੇ। ਵਾਰੀ-ਵਾਰੀ ਫੋਨ ਨਾ ਕਰਿਓ, WhatsApp ਤੇ ਸਾਡੀ ਡਿਟੇਲ ਸਾਨੂੰ ਭੇਜ ਦਿਓ, ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ। ਭਾਨਾ ਸਿੱਧੂ ਟੀਮ ਤੁਹਾਡੇ ਨਾਲ ਸੰਪਰਕ ਕਰੂਗੀ। ਜਿੱਥੇ ਤੱਕ ਵੀ ਹੋਇਆ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਬਾਪੂ ਜੀ ਨਾਲ ਇੱਕ ਮਿੰਟ ਗੱਲ ਕਰਾ ਦੇ, ਭਾਨੇ ਸਿੱਧੂ ਤੇ ਡੈਡੀ ਜੀ ਨਾਲ ਕਰਾ ਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ, ਹਰਿਆਣਾ, ਪੰਜਾਬ, ਯੂਪੀ, ਸਭ ਦਾ ਧੰਨਵਾਦ ਕਰਦੇ ਹਾਂ ਜਿੰਨਿਆਂ ਨੇ ਵੀ ਸਾਡਾ ਸਾਥ ਦਿੱਤਾ।
ਜਿੰਨਿਆਂ ਨੇ ਵੀ ਸਾਡਾ ਸਾਥ ਦਿੱਤਾ। ਠੀਕ ਹੈ, ਧੰਨਵਾਦ ਹੈ ਸਾਰਿਆਂ ਦਾ ਬਹੁਤ ਬਹੁਤ। ਤੁਸੀਂ ਖੜੇ ਹੋ ਸਾਡੇ ਨਾਲ, ਅਸੀਂ ਤੁਹਾਡੇ ਨਾਲ ਖੜੇ ਹਾਂ। ਬਸ ਇਹ ਵੀਡੀਓ ਜ਼ਰੂਰ ਸਾਰਿਆਂ ਤੱਕ ਪਹੁੰਚਾ ਦਿਓ। ਜਿੰਨਿਆਂ ਦੇ ਵੀ ਪੈਸੇ ਹਲੇ ਫਸੇ ਪਏ ਨੇ ਕਿਸੇ ਵੀ ਏਜੰਟ ਕਨੀ, ਉਹ ਸਾਡੇ ਨਾਲ ਆ ਨੰਬਰ ਤੇ ਸਾਡਾ ਸਕਰੀਨ ਤੇ ਚੱਲ ਰਿਹਾ ਤੇ ਇੱਕ ਵਾਰੀ ਸੰਪਰਕ ਕਰ ਲਿਓ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਸਾਡੇ ਕੋਲੇ ਬਹੁਤ ਨੰਬਰ ਲਿਖੇ ਹੋਏ ਨੇ ਡਾਇਰੀਆਂ ਤੇ। ਜਿਹੜੇ ਭਰਾ ਇੱਥੇ ਤੱਕ ਹਲੇ ਪਹੁੰਚੇ ਨਹੀਂ ਹੈਗੇ, ਉਹਨਾਂ ਨੂੰ ਬੇਨਤੀ ਹੈ ਵੀ ਸਾਡੇ ਨਾਲ ਸੰਪਰਕ ਕਰ ਲਿਓ ਤੁਸੀਂ।